ਵੈਸੇ ਸਰ, ਆਮ ਲੋਕਾਂ ਦੀ ਗੱਡੀ ਖੜੀ ਹੋਵੇ ਤਾਂ ਤੁਸੀਂ ਉਹਦਾ ਚਲਾਨ ਕਰ ਦਿੰਦੇ ਹੋ, ਲੈ ਕੇ ਜਾਂਦੇ ਹੋ। ਇਹ ਮੁਲਾਜ਼ਮ ਕਰਕੇ ਛੱਡ ਰਹੇ ਹੋ?
ਮੌਕੇ ਤੇ ਆਂਦਾ ਭਾਜੀ, ਉਹਨਾਂ ਨੂੰ ਛੱਡ ਦਈਦਾ।
ਵੈਸੇ
ਸਰ ਨਹੀਂ, ਕਈ ਵਾਰ ਆਪਾਂ ਦੇਖਿਆ ਵਾ ਆਮ ਜਨਤਾ ਵੀ ਮੌਕੇ ਤੇ ਖੜਦੀ ਹੈ, ਮੌਕੇ ਗੱਡੀ ਆਮ ਜਨਤਾ ਦੀ ਛੱਡੀ ਜਾਂਦੀ, ਉਹ ਕਿਉਂ?
ਛੱਡ ਦਈਦਾ ਮੌਕੇ ਤੇ ਜਦੋਂ
ਨਹੀਂ, ਇਹ ਅਫਸਰ ਨੇ ਇਸ ਕਾਰਨ ਛੱਡੀ ਗਈ।
ਇਹ ਅਫਸਰ, ਇਹ ਮੁਲਾਜ਼ਮ ਆ ਤਾਂ ਕਰਕੇ ਛੱਡ ਰਹੇ ਹੋ?
ਉਹ ਭਾਜੀ, ਮੁਲਾਜ਼ਮ ਦੀ ਨਹੀਂ ਗੱਲ ਹੈਗੀ।
ਫੇਰ ਕਿਹੜੀ ਗੱਲ
ਨਾਰਮਲ ਬੰਦੇ ਚੱਕ ਨੂੰ ਚਾਹੇ ਟੋ ਕਰ ਲੈਣ ਤੁਸੀਂ, ਪਰ ਇਹ ਕਹਿੰਦੇ ਕਿ ਟੋ ਹੋ ਚੁੱਕੀ ਹੈ, ਹੁਣ ਫਾਈਨ ਲੱਗ ਕੇ ਹੀ ਛੱਡ ਛੱਡਿਆ ਜਾਏਗਾ ਬਿਨਾਂ।
ਕੀ ਨਾਮ ਸਰ? ਕੀ ਨਾਮ ਹੈ ਤੁਹਾਡਾ?
ਪ੍ਰੂਫ ਕਰਦੇ ਹੁਣੇ ਹੁਣੇ ਪ੍ਰੂਫ
ਕਰ ਦਿੰਦੇ
ਹੁਣ ਇਹਨਾਂ ਨੂੰ ਤੁਸੀਂ ਫਾਈਨ ਲਾਈਨ ਬਿਨਾਂ ਛੱਡ ਰਹੇ ਹੋ।
ਸਰ ਜੀ, ਹੁਣੇ
ਆਮ ਲੋਕਾਂ ਦੇ ਫਿਰ ਆਮ ਲੋਕਾਂ ਨੂੰ ਵੀ ਤੁਸੀਂ ਛੱਡ ਰਹੇ ਹੋ, ਆਮ ਲੋਕਾਂ ਨੂੰ ਕਿਉਂ ਫਾਈਨ?
ਨਹੀਂ ਨਹੀਂ ਸਰ।
ਨਹੀਂ ਨਹੀਂ ਭਾਜੀ, ਚਾ ਇੱਕ ਮਿੰਟ, ਟੋ ਹੋ ਗਈ।
ਆਪਣਾ ਪ੍ਰੋਵੀਜ਼ਨ ਹੈਗੀ ਕਿ ਜੇ ਚੱਕੀ ਗਈ ਤਾਂ ਫਾਈਨ ਦੇਣਾ ਨਹੀਂ?
ਨਹੀਂ ਨਹੀਂ, ਜੇ ਆ ਗਿਆ ਮੌਕੇ ਤੇ ਤੇ ਗੱਡੀ ਦੇ ਅੱਛਾ, ਦੇ ਦੀ ਇਹ ਪ੍ਰੋਵੀਜ਼ਨ ਹੈਗੀ ਹੈ।
ਉਹ ਧਿਆਨ ਨਾਲ, ਧਿਆਨ ਨਾਲ।
ਸਰ, ਜੇ ਹੁਣੇ ਮੌਕੇ ਤੇ ਪ੍ਰੂਫ ਕਰਦੀ ਤੁਹਾਨੂੰ ਕਿ ਆਮ ਜਨਤਾ ਦੀ ਨਹੀਂ ਛੱਡੀ ਜਾਂਦੀ, ਉਦੋਂ ਉਦੋਂ ਉਸ ਤੇ ਕੀ ਕਹਿਣਾ?
ਜਦੋਂ ਉੱਥੇ ਪਤਾ ਹੈ ਹੀ ਨਹੀਂ ਮੌਕੇ ਤੇ, ਕਿੱਦਾਂ ਛੱਡ ਦਾਂਗੇ?
ਨਾਮ ਕੀ ਸਰ ਤੁਹਾਡਾ?
ਮੌਕੇ ਤੇ ਆ ਕੇ ਕਈ ਵਾਰੀ ਉਹ ਤੁਹਾਨੂੰ ਆ ਕੇ ਗੱਲ ਵੀ ਕਰਦੇ ਕਿ ਅਸੀਂ ਆ ਗਏ, ਗੱਡੀ ਛੱਡ ਦਿਓ।
ਵੈਸੇ ਸਰ, ਆਮ ਲੋਕਾਂ ਦੀ ਗੱਡੀ ਖੜੀ ਹੋਵੇ ਤਾਂ ਤੁਸੀਂ ਉਹਦਾ ਚਲਾਨ ਕਰ ਦਿੰਦੇ ਹੋ, ਲੈ ਕੇ ਜਾਂਦੇ ਹੋ। ਇਹ ਮੁਲਾਜ਼ਮ ਕਰਕੇ ਛੱਡ ਰਹੇ ਹੋ?
ਮੌਕੇ ਤੇ ਆਂਦਾ ਭਾਜੀ, ਉਹਨਾਂ ਨੂੰ ਛੱਡ ਦਈਦਾ।
ਸਰ ਨਹੀਂ, ਕਈ ਵਾਰ ਆਪਾਂ ਦੇਖਿਆ ਵਾ ਆਮ ਜਨਤਾ ਵੀ ਮੌਕੇ ਤੇ ਖੜਦੀ ਹੈ, ਮੌਕੇ ਗੱਡੀ ਆਮ ਜਨਤਾ ਦੀ ਛੱਡੀ ਜਾਂਦੀ, ਉਹ ਕਿਉਂ?
ਛੱਡ ਦਈਦਾ ਮੌਕੇ ਤੇ ਜਦੋਂ
ਨਹੀਂ, ਇਹ ਅਫਸਰ ਨੇ ਇਸ ਕਾਰਨ ਛੱਡੀ ਗਈ।
ਇਹ ਅਫਸਰ, ਇਹ ਮੁਲਾਜ਼ਮ ਆ ਤਾਂ ਕਰਕੇ ਛੱਡ ਰਹੇ ਹੋ?
ਉਹ ਭਾਜੀ, ਮੁਲਾਜ਼ਮ ਦੀ ਨਹੀਂ ਗੱਲ ਹੈਗੀ।
ਨਹੀਂ ਨਹੀਂ ਭਾਜੀ, ਨਾਰਮਲ ਬੰਦੇ ਚੱਕ ਨੂੰ ਚਾਹੇ ਟੋ ਕਰ ਲੈਣ ਤੁਸੀਂ, ਪਰ ਇਹ ਕਹਿੰਦੇ ਕਿ ਟੋ ਹੋ ਚੁੱਕੀ ਹੈ, ਹੁਣ ਫਾਈਨ ਲੱਗ ਕੇ ਹੀ ਛੱਡ ਛੱਡਿਆ ਜਾਏਗਾ ਬਿਨਾਂ।
ਫੇਰ ਕਿਹੜੀ ਗੱਲ
ਕੀ ਨਾਮ ਸਰ? ਕੀ ਨਾਮ ਹੈ ਤੁਹਾਡਾ?
ਪ੍ਰੂਫ ਕਰਦੇ ਹੁਣੇ ਹੁਣੇ ਪ੍ਰੂਫ
ਕਰ ਦਿੰਦੇ
ਹੁਣ ਇਹਨਾਂ ਨੂੰ ਤੁਸੀਂ ਫਾਈਨ ਲਾਈਨ ਬਿਨਾਂ ਛੱਡ ਰਹੇ ਹੋ।
ਸਰ ਜੀ, ਹੁਣੇ
ਆਮ ਲੋਕਾਂ ਦੇ ਫਿਰ ਆਮ ਲੋਕਾਂ ਨੂੰ ਵੀ ਤੁਸੀਂ ਛੱਡ ਰਹੇ ਹੋ, ਆਮ ਲੋਕਾਂ ਨੂੰ ਕਿਉਂ ਫਾਈਨ?
ਨਹੀਂ ਨਹੀਂ ਸਰ।
ਨਹੀਂ ਨਹੀਂ ਭਾਜੀ, ਚਾ ਇੱਕ ਮਿੰਟ, ਟੋ ਹੋ ਗਈ।
ਆਪਣਾ ਪ੍ਰੋਵੀਜ਼ਨ ਹੈਗੀ ਕਿ ਜੇ ਚੱਕੀ ਗਈ ਤਾਂ ਫਾਈਨ ਦੇਣਾ ਨਹੀਂ?
ਨਹੀਂ ਨਹੀਂ, ਜੇ ਆ ਗਿਆ ਮੌਕੇ ਤੇ ਤੇ ਗੱਡੀ ਦੇ ਅੱਛਾ, ਦੇ ਦੀ ਇਹ ਪ੍ਰੋਵੀਜ਼ਨ ਹੈਗੀ ਹੈ।
ਉਹ ਧਿਆਨ ਨਾਲ, ਧਿਆਨ ਨਾਲ।
ਸਰ, ਜੇ ਹੁਣੇ ਮੌਕੇ ਤੇ ਪ੍ਰੂਫ ਕਰਦੀ ਤੁਹਾਨੂੰ ਕਿ ਆਮ ਜਨਤਾ ਦੀ ਨਹੀਂ ਛੱਡੀ ਜਾਂਦੀ, ਉਦੋਂ ਉਦੋਂ ਉਸ ਤੇ ਕੀ ਕਹਿਣਾ?
ਜਦੋਂ ਉੱਥੇ ਪਤਾ ਹੈ ਹੀ ਨਹੀਂ ਮੌਕੇ ਤੇ, ਕਿੱਦਾਂ ਛੱਡ ਦਾਂਗੇ?
ਨਾਮ ਕੀ ਸਰ ਤੁਹਾਡਾ?
ਮੌਕੇ ਤੇ ਆ ਕੇ ਕਈ ਵਾਰੀ ਉਹ ਤੁਹਾਨੂੰ ਆ ਕੇ ਗੱਲ ਵੀ ਕਰਦੇ ਕਿ ਅਸੀਂ ਆ ਗਏ, ਗੱਡੀ ਛੱਡ ਦਿਓ।
ਵੈਸੇ ਸਰ, ਆਮ ਲੋਕਾਂ ਦੀ ਗੱਡੀ ਖੜੀ ਹੋਵੇ ਤਾਂ ਤੁਸੀਂ ਉਹਦਾ ਚਲਾਨ ਕਰ ਦਿੰਦੇ ਹੋ, ਲੈ ਕੇ ਜਾਂਦੇ ਹੋ। ਇਹ ਮੁਲਾਜ਼ਮ ਕਰਕੇ ਛੱਡ ਰਹੇ ਹੋ?
ਮੌਕੇ ਤੇ ਆਂਦਾ ਭਾਜੀ, ਉਹਨਾਂ ਨੂੰ ਛੱਡ ਦਈਦਾ।
ਸਰ ਨਹੀਂ, ਕਈ ਵਾਰ ਆਪਾਂ ਦੇਖਿਆ ਵਾ ਆਮ ਜਨਤਾ ਵੀ ਮੌਕੇ ਤੇ ਖੜਦੀ ਹੈ, ਮੌਕੇ ਗੱਡੀ ਆਮ ਜਨਤਾ ਦੀ ਛੱਡੀ ਜਾਂਦੀ, ਉਹ ਕਿਉਂ?
ਛੱਡ ਦਈਦਾ ਮੌਕੇ ਤੇ ਜਦੋਂ
ਨਹੀਂ, ਇਹ ਅਫਸਰ ਨੇ ਇਸ ਕਾਰਨ ਛੱਡੀ ਗਈ।
ਇਹ ਅਫਸਰ, ਇਹ ਮੁਲਾਜ਼ਮ ਆ ਤਾਂ ਕਰਕੇ ਛੱਡ ਰਹੇ ਹੋ?
ਉਹ ਭਾਜੀ, ਮੁਲਾਜ਼ਮ ਦੀ ਨਹੀਂ ਗੱਲ ਹੈਗੀ।
ਨਹੀਂ ਨਹੀਂ ਭਾਜੀ, ਨਾਰਮਲ ਬੰਦੇ ਚੱਕ ਨੂੰ ਚਾਹੇ ਟੋ ਕਰ ਲੈਣ ਤੁਸੀਂ, ਪਰ ਇਹ ਕਹਿੰਦੇ ਕਿ ਟੋ ਹੋ ਚੁੱਕੀ ਹੈ, ਹੁਣ ਫਾਈਨ ਲੱਗ ਕੇ ਹੀ ਛੱਡ ਛੱਡਿਆ ਜਾਏਗਾ ਬਿਨਾਂ।
ਫੇਰ ਕਿਹੜੀ ਗੱਲ
ਕੀ ਨਾਮ ਸਰ? ਕੀ ਨਾਮ ਹੈ ਤੁਹਾਡਾ?
ਪ੍ਰੂਫ ਕਰਦੇ ਹੁਣੇ ਹੁਣੇ ਪ੍ਰੂਫ
ਕਰ ਦਿੰਦੇ
ਹੁਣ ਇਹਨਾਂ ਨੂੰ ਤੁਸੀਂ ਫਾਈਨ ਲਾਈਨ ਬਿਨਾਂ ਛੱਡ ਰਹੇ ਹੋ।
ਸਰ ਜੀ, ਹੁਣੇ
ਆਮ ਲੋਕਾਂ ਦੇ ਫਿਰ ਆਮ ਲੋਕਾਂ ਨੂੰ ਵੀ ਤੁਸੀਂ ਛੱਡ ਰਹੇ ਹੋ, ਆਮ ਲੋਕਾਂ ਨੂੰ ਕਿਉਂ ਫਾਈਨ?
ਨਹੀਂ ਨਹੀਂ ਸਰ।
ਨਹੀਂ ਨਹੀਂ ਭਾਜੀ, ਚਾ ਇੱਕ ਮਿੰਟ, ਟੋ ਹੋ ਗਈ।
ਆਪਣਾ ਪ੍ਰੋਵੀਜ਼ਨ ਹੈਗੀ ਕਿ ਜੇ ਚੱਕੀ ਗਈ ਤਾਂ ਫਾਈਨ ਦੇਣਾ ਨਹੀਂ?
ਨਹੀਂ ਨਹੀਂ, ਜੇ ਆ ਗਿਆ ਮੌਕੇ ਤੇ ਤੇ ਗੱਡੀ ਦੇ ਅੱਛਾ, ਦੇ ਦੀ ਇਹ ਪ੍ਰੋਵੀਜ਼ਨ ਹੈਗੀ ਹੈ।
ਉਹ ਧਿਆਨ ਨਾਲ, ਧਿਆਨ ਨਾਲ।
ਸਰ, ਜੇ ਹੁਣੇ ਮੌਕੇ ਤੇ ਪ੍ਰੂਫ ਕਰਦੀ ਤੁਹਾਨੂੰ ਕਿ ਆਮ ਜਨਤਾ ਦੀ ਨਹੀਂ ਛੱਡੀ ਜਾਂਦੀ, ਉਦੋਂ ਉਦੋਂ ਉਸ ਤੇ ਕੀ ਕਹਿਣਾ?
ਜਦੋਂ ਉੱਥੇ ਪਤਾ ਹੈ ਹੀ ਨਹੀਂ ਮੌਕੇ ਤੇ, ਕਿੱਦਾਂ ਛੱਡ ਦਾਂਗੇ?
ਨਾਮ ਕੀ ਸਰ ਤੁਹਾਡਾ?
ਮੌਕੇ ਤੇ ਆ ਕੇ ਕਈ ਵਾਰੀ ਉਹ ਤੁਹਾਨੂੰ ਆ ਕੇ ਗੱਲ ਵੀ ਕਰਦੇ ਕਿ ਅਸੀਂ ਆ ਗਏ, ਗੱਡੀ ਛੱਡ ਦਿਓ।
ਵੈਸੇ ਸਰ, ਆਮ ਲੋਕਾਂ ਦੀ ਗੱਡੀ ਖੜੀ ਹੋਵੇ ਤਾਂ ਤੁਸੀਂ ਉਹਦਾ ਚਲਾਨ ਕਰ ਦਿੰਦੇ ਹੋ, ਲੈ ਕੇ ਜਾਂਦੇ ਹੋ। ਇਹ ਮੁਲਾਜ਼ਮ ਕਰਕੇ ਛੱਡ ਰਹੇ ਹੋ?
ਮੌਕੇ ਤੇ ਆਂਦਾ ਭਾਜੀ, ਉਹਨਾਂ ਨੂੰ ਛੱਡ ਦਈਦਾ।
ਸਰ ਨਹੀਂ, ਕਈ ਵਾਰ ਆਪਾਂ ਦੇਖਿਆ ਵਾ ਆਮ ਜਨਤਾ ਵੀ ਮੌਕੇ ਤੇ ਖੜਦੀ ਹੈ, ਮੌਕੇ ਗੱਡੀ ਆਮ ਜਨਤਾ ਦੀ ਛੱਡੀ ਜਾਂਦੀ, ਉਹ ਕਿਉਂ?
ਛੱਡ ਦਈਦਾ ਮੌਕੇ ਤੇ ਜਦੋਂ
ਨਹੀਂ, ਇਹ ਅਫਸਰ ਨੇ ਇਸ ਕਾਰਨ ਛੱਡੀ ਗਈ।
ਇਹ ਅਫਸਰ, ਇਹ ਮੁਲਾਜ਼ਮ ਆ ਤਾਂ ਕਰਕੇ ਛੱਡ ਰਹੇ ਹੋ?
ਉਹ ਭਾਜੀ, ਮੁਲਾਜ਼ਮ ਦੀ ਨਹੀਂ ਗੱਲ ਹੈਗੀ।
ਨਹੀਂ ਨਹੀਂ ਭਾਜੀ, ਨਾਰਮਲ ਬੰਦੇ ਚੱਕ ਨੂੰ ਚਾਹੇ ਟੋ ਕਰ ਲੈਣ ਤੁਸੀਂ, ਪਰ ਇਹ ਕਹਿੰਦੇ ਕਿ ਟੋ ਹੋ ਚੁੱਕੀ ਹੈ, ਹੁਣ ਫਾਈਨ ਲੱਗ ਕੇ ਹੀ ਛੱਡ ਛੱਡਿਆ ਜਾਏਗਾ ਬਿਨਾਂ।
ਫੇਰ ਕਿਹੜੀ ਗੱਲ
ਕੀ ਨਾਮ ਸਰ? ਕੀ ਨਾਮ ਹੈ ਤੁਹਾਡਾ?
ਪ੍ਰੂਫ ਕਰਦੇ ਹੁਣੇ ਹੁਣੇ ਪ੍ਰੂਫ
ਕਰ ਦਿੰਦੇ
ਹੁਣ ਇਹਨਾਂ ਨੂੰ ਤੁਸੀਂ ਫਾਈਨ ਲਾਈਨ ਬਿਨਾਂ ਛੱਡ ਰਹੇ ਹੋ।
ਸਰ ਜੇ ਹੁਣੇ
ਆਮ ਲੋਕਾਂ ਦੇ ਫਿਰ ਆਮ ਲੋਕਾਂ ਨੂੰ ਵੀ ਤੁਸੀਂ ਛੱਡ ਦਿਓ, ਆਮ ਲੋਕਾਂ ਨੂੰ ਕਿਉਂ ਫਾਈਨ?
ਨਹੀਂ ਨਹੀਂ ਸਰ।
ਨਹੀਂ ਨਹੀਂ ਭਾਜੀ, ਚਾ- ਇੱਕ ਮਿੰਟ, ਟੋਹ ਹੋ ਗਈ।
ਆਪਣਾ ਪ੍ਰੋਵੀਜ਼ਨ ਹੈਗੀ ਕਿ ਜੇ ਚੱਕੀ ਗਈ ਤਾਂ ਫਾਈਨ ਦੇਣਾ ਨਹੀਂ?
ਨਹੀਂ ਨਹੀਂ, ਜੇ ਆ ਗਿਆ ਮੌਕੇ ਤੇ ਤੇ ਗੱਡੀ ਦੇ ਅੱਛਾ, ਦੇ ਦੀ ਇਹ ਪ੍ਰੋਵੀਜ਼ਨ ਹੈਗੀ ਆ।
ਉਹ ਧਿਆਨ ਨਾਲ, ਧਿਆਨ ਨਾਲ।
ਸਰ, ਜੇ ਹੁਣੇ ਮੌਕੇ ਤੇ ਪ੍ਰੂਫ ਕਰਦੀ ਤੁਹਾਨੂੰ ਕਿ ਆਮ ਜਨਤਾ ਦੀ ਨਹੀਂ ਛੱਡੀ ਜਾਂਦੀ, ਉਦੋਂ ਉਦੋਂ ਉਸ ਤੇ ਕੀ ਕਹਿਣਾ?
ਜਦੋਂ ਉੱਥੇ ਪਤਾ ਹੈ ਹੀ ਨਹੀਂ ਮੌਕੇ ਤੇ, ਕਿੱਦਾਂ ਛੱਡ ਦਾਂਗੇ?
ਨਾਮ ਕੀ ਸਰ ਤੁਹਾਡਾ?
ਭਾਜੀ, ਮੌਕੇ ਤੇ ਆ ਕੇ ਕਈ ਵਾਰੀ ਉਹ ਤੁਹਾਨੂੰ ਆ ਕੇ ਗੱਲ ਵੀ ਕਰਦੇ ਕਿ ਅਸੀਂ ਆ ਗਏ, ਗੱਡੀ ਛੱਡ ਦਿਓ।
ਜੇ ਕਰ ਨਾਮ ਕੀ ਤੁਹਾਡਾ?